Punjab Agriculture University Ludhiana ਦੇ Faridkot ਸਥਿਤ ਖੇਤਰੀ ਖੋਜ ਕੇਂਦਰ ਖੇਤੀਬਾੜੀ ਵਿਭਾਗ ਵਿਖੇ ਅੱਜ ਕਿਸਾਨ ਮੇਲੇ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਸ਼ਾਮਲ ਹੋਏ ਹਨ। ਯੂਨੀਵਰਸਿਟੀ ਆਫ ਕੈਲੀਫੋਰਨੀਆ ਦੇ ਪ੍ਰੋਫੈਸਰ ਡਾਕਟਰ GS ਖੁਸ਼ ਮੁੱਖ ਮਹਿਮਾਨ ਦੇ ਰੂਪ ਵਿੱਚ ਸ਼ਾਮਲ ਹੋਏ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਸਮੇਂ ਦੀ ਮੁੱਖ ਜ਼ਰੂਰਤ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੀ ਹੈ। ਇਸ ਲਈ ਸਾਨੂੰ ਘੱਟ ਪਾਣੀ ਦੀ ਲਾਗਤ ਨਾਲ ਤਿਆਰ ਹੋਣ ਵਾਲੀਆਂ ਫਸਲਾਂ, ਖਾਸ ਕਰਕੇ ਸਰ੍ਹੋਂ, ਦਾਲਾਂ ਆਦਿ ਬੀਜਣੀਆਂ ਚਾਹੀਦੀਆਂ ਹਨ।
Faridkot ਹੈ, ਇਹ PAU ਦੇ ਇੱਕ ਅਹਿਮ ਰੋਲ ਹੈ ਇੱਥੇ। ਇੱਕ ਤਾਂ ਸਾਡਾ ਇੱਥੇ ਰਿਸਰਚ ਸਟੇਸ਼ਨ ਹੈਗਾ, ਦੂਜਾ ਸਾਡਾ ਕ੍ਰਿਸ਼ੀ ਵਿਗਿਆਨ ਕੇਂਦਰ ਆ, ਤੀਜਾ Faridkot ਦੇ ਵਿੱਚ ਸਾਡਾ ਇੱਕ ਬਹੁਤ ਵੱਡਾ ਸੀਡ ਫਾਰਮ ਹੈ 1200 ਕਿੱਲਿਆਂ ਦਾ। ਅਤੇ ਇਹ ਤਿੰਨ ਚੀਜ਼ਾਂ ਨੇ ਸਾਡੀਆਂ ਇੱਥੇ। ਅੱਜ ਜੋ ਮੇਲਾ ਇਹ ਅਸੀਂ ਸਾਡਾ ਇੱਥੋਂ ਦਾ ਕ੍ਰਿਸ਼ੀ ਵਿਗਿਆਨ ਕੇਂਦਰ ਆ, ਰਿਸਰਚ ਸਟੇਸ਼ਨ, ਦੋਨਾਂ ਨੇ ਰਲ ਕੇ ਮਿਲਾਇਆ। ਸੋ ਮਾਰਚ ਦਾ ਇਹ ਮੇਲਾ ਅਤੇ ਬਹੁਤ ਅੱਛਾ ਲੱਗਦਾ ਕਿ ਇਕੱਠ ਹੋ ਰਿਹਾ ਇਹਦੇ 'ਚ। ਸੋ ਮੇਲੇ ਦਾ ਉਦੇਸ਼ ਲਾਉਣ ਦਾ ਉਦੇਸ਼ ਸਾਡਾ ਇਹ ਹੁੰਦਾ ਕਿ ਇੱਕ ਤਾਂ ਜਿਹੜੀਆਂ ਹਾੜੀ ਦੀਆਂ ਫਸਲਾਂ ਜਿਵੇਂ ਆਪਣੇ ਪਿੱਛੇ ਲੱਗੀਆਂ ਨੇ, ਇਹਨਾਂ ਦੀਆਂ ਅਸੀਂ ਇੱਥੇ ਪ੍ਰਦਰਸ਼ਨੀਆਂ ਲਾਈਆਂ ਨੇ ਵੀ ਫਾਰਮਰ ਖੁਦ ਆ ਕੇ ਦੇਖ ਲਏ ਕਿ ਕਿਹੜੀ ਵਰਾਇਟੀ ਕਿੱਦਾਂ ਦੀ ਲੱਗਦੀ ਉਹਨੂੰ, ਅਤੇ ਜਿਹੜੀ ਉਹਨੂੰ ਚੰਗੀ ਲੱਗੂਗੀ ਤੇ ਸਭ ਕੁਝ ਲਿਖਿਆ ਝਾੜ ਕਿੰਨਾ ਹੈਗਾ, ਕਿੰਨੇ ਦਿਨਾਂ 'ਚ ਪੱਕਦੀ ਹੈਗੀ ਹੈ, ਉਹ ਫਿਰ ਪਸੰਦ ਕਰ ਲੈਂਦਾ। ਅਗਲੇ ਸਾਲ ਫਿਰ ਉਸੇ ਦਾ ਬੀਜ ਲੈ ਕੇ ਜਾਊਗਾ ਵੀ ਇਹਦਾ ਝਾੜ ਵੱਧ ਹੈਗਾ। ਦੂਜਾ ਪਿੱਛੇ ਜਿਹੜੀਆਂ ਹੁਣ ਸਾਉਣੀ ਦੀਆਂ ਫਸਲਾਂ ਆਉਂਦੀਆਂ, ਉਹਦੇ ਅੰਦਰ ਸਟਾਲ ਲੱਗੇ ਹੋਏ ਨੇ ਅਤੇ ਉੱਥੇ ਉਹ ਕਿਹੜੀ ਕਿਹੜੇ ਫਸਲਾਂ ਨੇ ਸਾਡੀਆਂ ਸਾਉਣੀ ਵਾਸਤੇ, ਕਿਹੜੀਆਂ ਉਹਨੇ ਬਿਮਾਰੀਆਂ ਲੱਗਦੀਆਂ, ਕਿਹੜੇ ਕੀੜੇ ਲੱਗਦੇ, ਕਿਵੇਂ ਬਚਾਉਣਾ, ਉਹ ਸਾਰੇ ਜਿਹੜੇ ਗਿਆਨ ਅਸੀਂ ਅੰਦਰ ਦੇ ਰਹੇ ਹਾਂ। ਇੱਕ ਸਾਡਾ ਖੇਤੀ ਸਾਹਿਤ ਦੇ ਵੀ ਸਟਾਲ ਲੱਗੇ ਹੋਏ ਨੇ। ਅਸੀਂ ਕਰੋੜਾਂ ਰੁਪਇਆ ਖਰਚ ਕਰਕੇ ਜਿਹੜੀਆਂ ਸਾਡੇ ਰਿਕਮੈਂਡੇਸ਼ਨ ਨੇ ਉਹ ਕਿਤਾਬਾਂ ਛਾਪਦੇ ਹਾਂ। ਸੋ ਕਿਤਾਬਾਂ ਵੀ ਜਿਹੜੀਆਂ ਅਸੀਂ ਛਾਪਦੇ ਹਾਂ, ਉਹ ਅਸੀਂ ਲਾਗਤ ਦੇ ਮੁੱਲ ਨਾਲੋਂ ਵੀ ਘੱਟ ਦੇ ਰਹੇ ਹਾਂ। ਜੇ ਕਿਸੇ ਕਿਤਾਬ ਦਾ ਜਿਹੜਾ ਮੁੱਲ ਹੈਗਾ ਅਤੇ ਉਹ 90 ਰੁਪਏ ਅਤੇ ਅਸੀਂ 80 ਦੀ ਦੇ ਰਹੇ ਹਾਂ ਉਹਨੂੰ, ਤਾਂ ਕਿ ਕਿਸਾਨਾਂ ਤੱਕ ਗਿਆਨ ਜਾਵੇ, ਅਸੀਂ ਪੈਸਾ ਨਹੀਂ ਕਮਾਉਣਾ ਉਹਦੇ 'ਚੋਂ। ਸੋ ਉਸ ਕਰਕੇ ਬਹੁਤ ਫਾਰਮਰ ਜਿਹੜੇ ਆਏ ਨੇ। ਦੂਜਾ ਅਸੀਂ ਇੱਥੇ ਬੀਜ ਜਿਹੜਾ ਹੈਗਾ ਹੁਣ ਅਤੇ ਸਾਉਣੀ ਦੀਆਂ ਫਸਲਾਂ ਦਾ ਉਹ ਸਾਰਾ ਦੇ ਰਹੇ ਹਾਂ ਅਤੇ ਉਹਦੇ 'ਚ ਇੱਥੇ ਹੀ ਲੈ ਕੇ ਆਉਂਦੇ। ਦੇਖੋ, ਬਹੁਤ ਸਾਰੇ ਕਿਸਾਨ ਵੀਰ ਹੈ ਜਿਹੜੇ ਲੁਧਿਆਣੇ ਨਹੀਂ ਜਾ ਸਕਦੇ ਅਤੇ ਉਹਨਾਂ ਵਾਸਤੇ ਬੀਜ ਅਸੀਂ ਇੱਥੇ ਹੀ ਮੁਹੱਈਆ ਕਰਾਉਂਦੇ ਹਾਂ। ਅਤੇ ਬੀਜ ਐਤਕੀ ਸਾਡੇ ਕੋਲ ਬਹੁਤ ਵਾਧੂ ਬੀਜ ਹੈ, ਕਿਉਂਕਿ ਜਿਹੜਾ ਇਹ ਫਾਰਮ ਹੈ ਸਾਡਾ Faridkot ਦਾ, ਇਹ ਪਹਿਲਾਂ ਬੰਦ ਹੋ ਗਿਆ ਸੀ 4 ਸਾਲ ਪਹਿਲਾਂ। ਸੋ ਉਹਦਾ ਸਾਨੂੰ ਬੜਾ ਦੁੱਖ ਲੱਗਦਾ ਸੀ ਕਿ ਬੰਦ ਕਿਉਂ ਹੋ ਗਿਆ। ਇੱਕ ਤਾਂ ਉੱਥੇ 150 ਦੇ ਲਗਭਗ ਤਕਰੀਬਨ ਲੋਕੀ ਕੰਮ ਕਰਦੇ ਸੀ, ਉਹ ਇੱਕ ਉਹਨਾਂ ਦਾ ਕੰਮ ਵੀ ਬੰਦ ਹੋ ਗਿਆ ਸੀ। ਦੂਜਾ ਇਹ 1200 ਏਕੜ ਦਾ ਜਿਹੜਾ ਫਾਰਮ ਹੈ ਸਾਡਾ, ਤਕਰੀਬਨ ਜਿਹੜਾ 60% ਸੀਡ ਅਸੀਂ ਬਣਾਉਂਦੇ ਹਾਂ ਯੂਨੀਵਰਸਿਟੀ 'ਚ ਲੋਕਾਂ ਵਾਸਤੇ, ਉਹ ਇੱਥੇ ਹੀ ਬਣਦਾ ਹੈ। ਸੋ ਉਹਦੀ ਉਹ ਬੰਦ ਹੋਣ ਕਰਕੇ ਸਾਡਾ ਸੀਡ ਦੀ ਪ੍ਰੋਡਕਸ਼ਨ ਬਹੁਤ ਘੱਟ ਗਈ ਸੀ, ਉਹ ਵੀ ਹੁਣ ਵਾਧੂ ਹੋ ਗਿਆ।
ਇਹ ਤਾਂ ਹੁਣ Punjab Agriculture University ਦੀ ਦੇਣ ਆ ਕਿ ਸਾਰੀ ਜਿਹੜੀ ਟੈਕਨੋਲੋਜੀ ਹੈ, ਨਵੀਆਂ ਚੀਜ਼ਾਂ, ਨਵੀਆਂ ਵਰਾਇਟੀਜ਼, ਉਹ ਸਾਰੇ ਤੁਸੀਂ ਫਾਰਮਰ ਨੂੰ ਜਾਣੀਆਂ ਚਾਹੀਦੀਆਂ। ਇਸ ਕਰਕੇ ਇਹਦੇ ਵਿੱਚ Punjab Agriculture University ਦਾ ਬਹੁਤ ਜ਼ਿਆਦਾ ਹੈ ਰਿਸਪੌਂਸਿਬਿਲਟੀ। ਕਿਸਾਨ ਜਿਹੜੇ ਆ ਨਾ, ਉਹ ਅਟੈਚ ਹੈਗੇ ਰਾਈਸ ਵੀਟ ਸਿਸਟਮ, ਕਿਉਂਕਿ ਇਹ ਦੋ ਫਸਲਾਂ ਨੇ, ਇਹਨਾਂ ਦੀ ਆਮਦਨੀ ਬਹੁਤ ਆ ਅਤੇ ਫਿਕਸਡ ਹੋ ਜਾਂਦੇ ਪ੍ਰਾਈਸ, ਕਿਉਂਕਿ MSP ਕਰਕੇ ਇਹ ਆਮਦਨੀ ਜਿਹੜੀ ਹੈ ਨਾ, ਉਹ ਬਹੁਤ ਅੱਛੀ ਹੈਗੀ ਆ। ਜੇ ਤੁਸੀਂ ਚੇਂਜ ਕਰਨਾ ਚਾਹੋਗੇ ਤਾਂ ਐਸੀਆਂ ਹੋਰ ਕਪਲ ਕ੍ਰੌਪਸ ਹੋਣੀਆਂ ਚਾਹੀਦੀਆਂ ਜਿਹੜੀਆਂ ਕਿ ਉਤਨੀ Farmers ਨੂੰ ਇਨਕਮ ਹੋਵੇ। ਅਤੇ ਕੁਛ ਫਸਲਾਂ ਹਨ ਜਿਹੜੀਆਂ ਕਿ ਉਨੀ ਉਹਨਾਂ ਨੂੰ ਆਮਦਨੀ ਹੋ ਸਕਦੀ ਹੈ। ਜਿੱਦਾਂ ਤੁਸੀਂ ਸਰ੍ਹੋਂ ਲਾਓ, ਉਹ ਸਰ੍ਹੋਂ ਦਾ ਜਿਹੜਾ ਉਹਦੀ ਜ਼ਰੂਰਤ ਵੀ ਬਹੁਤ ਆ ਆਪਣੇ ਹਿੰਦੁਸਤਾਨ ਦੇ ਵਿੱਚ, ਕਿਉਂਕਿ ਅਸੀਂ ਬਹੁਤ ਪੈਸਾ ਖਰਚਦੇ ਹਾਂ ਜਿਹੜੀ ਐਡੀਬਲ ਓਇਲਸ ਆ ਨਾ, ਉਹਨਾਂ ਵਾਸਤੇ। ਤਕਰੀਬਨ $10 ਬਿਲੀਅਨ ਅਸੀਂ ਉੱਤੇ ਸਪੈਂਡ ਕਰਦੇ ਹਾਂ to import the edible oils. ਅਤੇ ਸਰ੍ਹੋਂ ਅਗਰ ਅਸੀਂ ਲਾਰਜ ਸਕੇਲ 'ਤੇ ਗਰੋ ਕਰੀਏ ਤਾਂ ਉਹਦਾ ਸਾਨੂੰ ਫਿਰ ਜ਼ਰੂਰਤ ਨਹੀਂ ਰਹੇਗੀ ਕਿ ਇੰਨੇ ਪੈਸੇ ਖਰਚੀਏ ਇਹਦੇ ਆਇਲ ਸੀਡ ਲਿਆਉਣ ਵਾਸਤੇ। ਹੁਣ ਸਰ੍ਹੋਂ ਜਿਹੜੀ ਆ ਨਾ, ਇਹ ਉਨੀ ਕੀਮਤ, ਉਨੀ ਇਨਕਮ ਦੇ ਸਕਦੀ ਹੈ ਜੇ ਥੋੜ੍ਹੀ ਬਹੁਤੀ ਪ੍ਰਾਈਸ ਸਪੋਰਟ ਹੋਵੇ, ਅਤੇ ਉਹਦੇ ਨਾਲ ਤੁਸੀਂ ਏਰੀਆ ਘਟਾ ਲਓ ਕਣਕ ਦਾ ਅਤੇ ਸਾਡੀ ਕੰਟਰੀ ਨੂੰ ਉਹਨਾਂ ਫਾਇਦਾ ਵੀ ਬਹੁਤ ਹੋਏਗਾ। ਔਰ ਦੂਸਰਾ ਇਹ ਹੈ ਕਿ ਸਾਨੂੰ ਜਿਹੜਾ ਬਹੁਤਾ ਪਾਣੀ ਯੂਜ਼ ਹੁੰਦਾ ਨਾ, ਉਹ ਘੱਟ ਜਾਏਗਾ। ਸਰਕਾਰਾਂ ਦੀ ਇਹੋ ਹੀ ਜ਼ਿੰਮੇਵਾਰੀ ਹੈ ਕਿ ਉਹਨਾਂ ਨੂੰ ਜਿਹੜੀ ਮਾਰਕੀਟਿੰਗ ਹੈ, marketing is one very important component ਨੇ। ਤੁਸੀਂ ਜਿੰਨੀ ਮਰਜ਼ੀ ਮੂੰਗੀ ਗਰੋ ਕਰ ਲਓ, ਅਗਰ ਉਹਦੀ ਮਾਰਕੀਟ ਨਾ ਹੋਵੇ ਜਾਂ ਗੌਰਮੈਂਟ ਉਹਨੂੰ ਸਪੋਰਟ ਨਾ ਕਰੇ, ਤਾਂ ਨੈਚੁਰਲੀ ਜਿਹੜੇ Farmers ਆ, ਉਹ ਕਿਉਂ ਉਹਨੂੰ ਗਰੋ ਕਰਨਗੇ? ਅਗਰ ਉਹਨਾਂ ਦੀ ਪੂਰੀ ਪੂਰੀ ਕੀਮਤ ਹੋਵੇ ਤਾਂ ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਇਹ ਤਾਂ ਪਸ਼ੂਆਂ ਵਾਸਤੇ ਖਰੀਦੀ ਹੈ ਜੀ। ਇੱਕ ਤਾਂ ਕਟਰੂ ਤਿਆਰ ਕਰਨ ਵਾਸਤੇ ਦਵਾਈ ਉਹ ਖਰੀਦੀ ਹੈ ਜੀ, ਤੇ ਇੱਕ ਆਹ ਪਰਫਾਰਮੇ ਦਿੱਤੇ ਮੈਨੂੰ ਇਹਨਾਂ ਨੇ ਵੀ ਪੜ੍ਹੋ ਘਰੇ ਜਾ ਕੇ ਤੇ ਖੇਤੀਬਾੜੀ ਬਾਰੇ।
ਸਰ, ਯੂਨੀਵਰਸਿਟੀ ਵੱਲੋਂ ਜਿਹੜੀਆਂ ਨਵੀਆਂ ਫਸਲਾਂ ਬੀਜੀਆਂ ਜਾਂਦੀਆਂ, ਇਸ ਤੋਂ ਬਾਅਦ ਆਗਾਮੀ ਜਿਹੜੀਆਂ ਫਸਲਾਂ ਬੀਜੀਆਂ, ਉਹਨਾਂ ਸੰਬੰਧੀ ਕਾਫੀ ਜਿਹੜੀ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਕੀ ਕੁਝ ਸਿੱਖਣ ਨੂੰ ਮਿਲਦਾ ਹੈ ਅਜਿਹੇ ਮੇਲਿਆਂ 'ਚ ਔਰ ਇੱਦਾਂ ਦੇ ਜਿਹੜੇ ਉਪਰਾਲੇ ਹੋਣੇ ਚਾਹੀਦੇ ਆ ਜਾਂ ਨਹੀਂ?
ਹਾਂ ਜੀ, ਹੋਣੇ ਚਾਹੀਦੇ। ਵਧੀਆ ਸਿੱਖਿਆ ਤਾਂ ਦਿੱਤੀ ਉਹਨਾਂ ਨੇ ਵੀ ਆਹ ਸਪਰੇਅ ਆਇਆ ਇਸ ਟਾਈਮ ਕਰਨੀ ਆ, ਇਸ ਟਾਈਮ ਕਰਨੀ ਆ, ਸਾਰਾ ਵਧੀਆ ਸਿੱਖਿਆ ਦੱਸੀ ਜੀ।
ਕਿਸਾਨ ਕਿੰਨਾ ਕੁ ਲਾਭ ਲੈ ਕੇ ਜਾਂਦੇ ਨੇ?
ਪੂਰਾ ਲਾਭ ਲੈਂਦੇ ਜੀ, ਸਾਰਾ ਪੂਰਾ ਡੀਲਿੰਗ ਕਰਦੇ ਐਗਰੀਕਲਚਰ ਇੰਸਪੈਕਟਰ, ਸਾਰਾ ਦੱਸਦੇ ਕਿਸਾਨਾਂ ਨੂੰ।
ਤੁਸੀਂ ਅੱਜ ਇੱਥੇ ਆਏ ਹੋ, ਤੁਹਾਨੂੰ ਲੱਗਿਆ ਫਾਇਦਾ ਕੀ?
ਹਾਂ, ਪੂਰਾ ਫਾਇਦਾ ਜੀ।
ਇੱਕ ਯੂਨੀਵਰਸਿਟੀ ਵੱਲੋਂ ਬੀਜਾਂ ਦੀ ਗੱਲ ਕੀਤੀ ਜਾਂਦੀ ਕਿ ਜਿਹੜੇ ਕਾਫੀ ਜਿਹੜੇ ਉੱਨਤ ਬੀਜ ਜਿਹੜੇ ਇੱਥੇ ਯੂਨੀਵਰਸਿਟੀ ਦੇ ਫਾਰਮ ਹਾਊਸ 'ਚ ਮਿਲਦੇ ਨੇ, ਉਹਨਾਂ ਸੰਬੰਧੀ ਕਿਸ ਤਰ੍ਹਾਂ ਦੀ ਇੱਥੇ?
ਵਧੀਆ ਜੀ, ਮੈਂ ਆਪ ਲੈ ਕੇ ਜਾਂਦਾ ਇੱਥੋਂ ਸਬਜ਼ੀਆਂ, ਇੱਥੋਂ ਲਿਜਾਨਾ ਯੂਨੀਵਰਸਿਟੀ ਤੋਂ।
ਰਿਜ਼ਲਟ ਵਧੀਆ ਮਿਲ ਜਾਂਦਾ?
ਪੂਰਾ ਰਿਜ਼ਲਟ ਆ ਜੀ, ਡੁਪਲੀਕੇਟ ਨਹੀਂ ਹੁੰਦੀਆਂ, ਰੀਜਨਲ ਹੁੰਦੀਆਂ ਜਮਾਂ।
ਕੀ ਕਹਿਣਾ ਚਾਹੋਗੇ ਦੂਜੇ ਕਿਸਾਨ ਭਰਾਵਾਂ ਨੂੰ?
ਵਧੀਆ ਜੀ, ਸਾਰੇ ਕਿਸਾਨਾਂ ਨੂੰ ਇੱਥੋਂ ਲਾਭ ਲੈਣਾ ਚਾਹੀਦਾ ਮੇਲੇ ਦਾ ਜੀ।